ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਥੇ ਹੈਗਾ ਜੀ ਦੁਪਹਿਰ ਦਾ ਟਾਈਮ, ਆਪਾਂ ਬਣਾ ਰਹੇ ਸੀ ਚਾਹ। ਚਾਹ ਨਾਲ ਬਣਾ ਕੇ ਦੇਵਾਂਗੇ ਜੀ ਹਰਦੀਪ ਨੂੰ ਆਪਾਂ ਬ੍ਰੈਡ। ਤੇ ਇਹ ਨਾ ਆਲੂਆਂ ਦੀ ਸਬਜ਼ੀ ਬਣਾਈ ਹੋਈ ਸੀ ਜੀ ਆਪਾਂ, ਤੇ ਕੱਲੇ ਆਲੂ ਹਰਦੀਪ ਨੇ ਕੱਢ ਲਏ ਤੇ ਵਿੱਚ ਪਾਈਆਂ ਹੋਈਆਂ ਸੀ ਜੀ ਆਪਾਂ ਅੰਬਰਸਰੀ ਬੜੀਆਂ, ਤੇ ਉਹ ਇਸਨੇ ਅਲੱਗ ਕੱਢਤੀਆਂ ਤੇ ਤਰੀ ਤਰੀ ਅਲੱਗ ਕੱਢਤੀ, ਤੇ ਬਸ ਕੱਲੇ ਆਲੂ ਆਲੂ ਪੀਸ ਲਏ ਜੀ ਕੱਢ ਕੇ। ਤੇ ਕਹਿੰਦਾ, "ਮੰਮੀ, ਮੈਨੂੰ ਤੁਸੀਂ ਉਹ ਬਣਾ ਕੇ ਦਿਓ ਬ੍ਰੈਡ ਵਿੱਚ ਸਬਜ਼ੀ ਲਾ ਕੇ," ਤੇ ਕਹਿ ਰਿਹਾ ਉੱਪਰ ਲਾ ਦਿਓ ਘੀ ਤੇ ਉੱਪਰ ਲਾ ਦਿਓ ਮਲਾਈ। ਬਹੁਤ ਚੋਚ ਕਰਾ ਰਿਹਾ ਸੀ ਜੀ। ਤੇ ਲਓ ਜੀ, ਆਪਾਂ ਬਣਾ ਕੇ ਦੇ ਦਈਏ ਹਰਦੀਪ ਨੂੰ ਬ੍ਰੈਡ। ਤੇ ਨਾਲੇ ਆਪਾਂ ਗਰਮ ਹੋ ਗਿਆ ਸੀ ਜੀ ਪਾਣੀ, ਤੇ ਪਾ ਦਈਏ ਨਾਲ ਦੀ ਨਾਲ ਚਾਹ ਪੱਤੀ ਤੇ ਚੀਨੀ, ਮਿੱਠਾ ਪੱਤੀ, ਠੀਕ ਹੈ ਜੀ। ਤੇ ਲਓ ਜੀ, ਹਰਦੀਪ ਤਾਂ ਫਰਮਾਇਸ਼ ਨਵੀਂ ਤੋਂ ਨਵੀਂ ਪਾ ਕੇ ਰੱਖਾ। ਤੇ ਚਲੋ ਜੀ, ਬਣਾ ਕੇ ਦਈਏ ਆਪਾਂ ਹਰਦੀਪ ਨੂੰ ਬ੍ਰੈਡ ਅੱਜ, ਖਾ ਕੇ ਜੇ ਖੁਸ਼ ਹੋਵੇ। ਤੇ ਚੀੜਾ ਚੀੜਾ ਹੋਇਆ ਪਿਆ, ਕਹਿੰਦਾ, "ਮੰਮੀ, ਤੁਸੀਂ ਮੈਨੂੰ ਬਣਾ ਕੇ ਦਿਓ।" ਤੇ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਚਾਹ 'ਚ ਹੀ ਡੁਬੋ ਕੇ ਖਾ ਲਿਓ। ਕਹਿੰਦਾ, "ਨਹੀਂ, ਮੈਂ ਤਾਂ ਆਲੂ ਲਾ ਕੇ ਖਾਣੇ ਆ।" ਤੇ ਚਲੋ ਜੀ, ਬੱਚਿਆਂ ਦੀ ਆਪੋ ਆਪਣੀ ਉਹ ਹੁੰਦੀ ਹੈ ਚੁਆਇਸ ਜੀ। ਤੇ ਠੀਕ ਹੈ ਜੀ। ਤੇ ਤਿੰਨ ਕਹਿੰਦਾ, ਤਿੰਨ ਚਾਰ ਬਣਾ ਦੇ, ਤੇ ਤਿੰਨ ਬਣਨਗੇ, ਮੈਂ ਕਿਹਾ ਚਾਰ ਨਹੀਂ ਬਣਦੇ। ਚਲੋ ਜੀ, ਆਪਾਂ ਲਾ ਕੇ ਦੇ ਦਈਏ ਆਲੂ। ਤੇ ਆਲੂਆਂ ਵਾਲੇ ਬ੍ਰੈਡ ਅੱਜ ਬਣਾ ਕੇ ਦੇਵਾਂਗੇ ਹਰਦੀਪ ਨੂੰ, ਖਾਏਗਾ ਫਟਾਫਟ। ਤੇ ਫੜਾ ਕੇ ਗਿਆ ਜੀ, ਕਹਿ ਰਿਹਾ, "ਮੰਮੀ, ਮਲਾਈ ਵੀ ਲਾ ਦੇ, ਮੈਂ ਮਲਾਈ ਵੀ ਖਾਵਾਂਗਾ ਉੱਪਰ ਲਾ ਕੇ।" ਤੇ ਸੌਸ ਤਾਂ ਵੀ ਪਈ ਆ, ਕਹਿੰਦਾ ਮੈਂ ਸੌਸ ਨਹੀਂ ਖਾਂਦਾ। ਮੈਂਨੇ ਕਿਹਾ ਸੌਸ ਲਾ ਕੇ ਖਾ ਲਈਂ, ਤੇ ਕਹਿੰਦਾ ਸੌਸ ਲਾ ਕੇ ਨਹੀਂ ਮੈਂ ਖਾਣੀ, ਤੇ ਮੈਨੂੰ ਮਲਾਈ ਲਾ ਕੇ ਦਿਓ। ਤੇ ਨਾਲੇ ਘੀ ਲਵਾ ਰਿਹਾ ਗਾ। ਲਓ ਜੀ, ਆਪਣੀ ਚਾਹ ਵੀ ਬਣ ਗਈ ਤੇ ਫੜਾ ਰਿਹਾ ਮੈਨੂੰ ਦੁੱਧ। ਠੀਕ ਹੈ ਜੀ। ਤੇ ਲਓ ਜੀ, ਆਪਾਂ ਚਾਹ 'ਚ ਪਾਤਾ ਦੁੱਧ, ਆਪਣੀ ਚਾਹ ਹੋ ਗਈ ਤਿਆਰ ਬਣ ਕੇ। ਤੇ ਹੁਣ ਬ੍ਰੈਡ ਆਪਾਂ ਰੱਖ ਦਾਂਗੇ ਜੀ ਤਵੇ ਤੇ। ਤਵਾ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਲਓ ਜੀ, ਆਪਣੇ ਬ੍ਰੈਡ ਆਪਾਂ ਬਣਾ ਰਹੇ ਹਾਂ। ਤੇ ਠੀਕ ਹੈ ਜੀ। ਤੇ ਅੱਜ ਜਾਣਾ ਜੀ ਆਪਾਂ ਪੁਰਾਣੇ ਘਰ 'ਚ, ਦੇਖ ਕੇ ਆਉਣੇ, ਉੱਧਰ ਤੋਰੀਆਂ ਦੇਖ ਕੇ ਆਵਾਂਗੇ, ਲੱਗੀਆਂ ਪਈਆਂ ਸੀ ਜੀ ਇੱਕ ਦੋ। ਫਿਰ ਉਸ ਤੋਂ ਬਾਅਦ ਆਪਾਂ ਚਾਹ ਚੂਹ ਪੀ ਕੇ ਫਿਰ ਜਾਵਾਂਗੇ ਪੁਰਾਣੇ ਘਰ 'ਚ। ਠੀਕ ਹੈ ਜੀ। ਘੀਆ ਤਾਂ ਬਿਲਕੁਲ ਵੀ ਨਹੀਂ ਹੋਈਆਂ, ਪਤਾ ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਇਸ ਕਰਕੇ ਨਹੀਂ ਹੋਈਆਂ। ਤੇ ਬੈਂਗਣ ਵੀ ਖਰਾਬ ਹੋ ਹੋ ਕੇ ਗਿਰ ਰਹੇ ਆ, ਡਿੱਗ ਜਾਂਦੇ ਆ, ਛੋਟੇ ਛੋਟੇ ਜਿਹੇ ਹੋਵਾਂ ਤੇ ਉਹ ਖਰਾਬ ਹੋ ਕੇ ਝੜ ਜਾਂ ਆਪਣੇ ਆਪ ਹੀ। ਤੇ ਚਲੋ ਜੀ, ਬ੍ਰੈਡ ਆਪਣੇ ਹੋ ਗਏ ਤਿਆਰ, ਇੱਕ ਤਾਂ ਤਿਆਰ ਹੋ ਗਿਆ।
ਤੇ ਚਾਹ ਆਪਣੀ ਰਿੱਝ ਰਿੱਝ ਕੇ ਹੋ ਗਈ। ਲਓ ਜੀ, ਆਪਣਾ ਬ੍ਰੈਡ ਬਣ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਲਓ ਜੀ, ਦੋ ਬਣਾਤੇ ਬ੍ਰੈਡ। ਤੇ ਉਸ ਤੋਂ ਬਾਅਦ ਆਪਾਂ ਚਾਹ ਚੂਹ ਪੀ ਕੇ ਫਿਰ ਜਾਵਾਂਗੇ, ਠੀਕ ਹੈ ਜੀ। ਚਾਹ ਆਪਣੀ ਬਣ ਗਈ ਜੀ, ਬੰਦ ਕਰਤਾ ਗੈਸ। ਤੇ ਲਓ ਜੀ, ਕਹਿੰਦਾ ਐਨ ਮੰਮਾ ਰਾੜ ਕੇ ਦੇ ਦੀ ਬ੍ਰੈਡ। ਲਓ ਜੀ, ਤਿੰਨੇ ਤਿੰਨ ਬਣ ਕੇ ਹੋ ਗਏ ਬ੍ਰੈਡ ਤਿਆਰ।
ਨਾਲੇ ਫੜਾ ਦਈਏ ਬ੍ਰੈਡ।
ਤੇ ਠੀਕ ਹੈ ਜੀ। ਤੇ ਲਓ ਜੀ, ਆਪਾਂ ਦੇ ਦਈਏ ਚਾਹ ਪਾ ਕੇ ਹਰਦੀਪ ਨੂੰ ਤੇ ਨਾਲੇ ਦੀਦੀ ਨੂੰ, ਨਾਲੇ ਆਪਾਂ ਆਪ ਪੀ ਲਾਂਗੇ। ਪਹਿਲਾਂ ਹਰਦੀਪ ਨੂੰ ਫੜਾ ਦਈਏ ਜੀ ਖਾਣਾ। ਤੇ ਲਓ ਜੀ, ਆਪਾਂ ਚਾਹ ਪੀ ਕੇ ਆ ਗਏ ਸੀ ਬਾਹਰ ਤੇ ਪੁਰਾਣੇ ਘਰ 'ਚ, ਠੀਕ ਹੈ ਜੀ। ਤੇ ਹੁਣ ਆਪਾਂ ਤੋੜ ਰਹੇ ਹਾਂ ਤੋਰੀਆਂ। ਤੋਰੀਆਂ ਚਾਰ ਪੰਜ ਲੱਗੀਆਂ ਪਈਆਂ, ਹਰਦੀਪ ਦੀ ਨਿਗਾਹ 'ਤੇ ਚੜ੍ਹ ਰਹੀਆਂ ਤੋਰੀਆਂ। ਤੇ ਮੈਂ ਉਸ ਨੂੰ ਕਿਹਾ ਵੀ ਤੁਸੀਂ ਵੀ ਆ ਕੇ ਤੋੜੋ ਤੋਰੀਆਂ। ਕਹਿ ਰਿਹਾ ਨਾ ਵੀ ਤੁਸੀਂ ਆਪ ਹੀ, ਮੈਂ ਕੈਮਰਾ ਫੜ ਕੇ ਰੱਖਾਂਗਾ। ਤੇ ਪਹਿਲਾਂ ਮੈਂ ਉਸ ਨੂੰ ਕਿਹਾ ਸੀ ਤੁਸੀਂ ਤੋੜੋ ਵੀ ਉੱਪਰ ਵੀ ਲੱਗੀਆਂ ਪਈਆਂ। ਕਹਿ ਰਿਹਾ ਮੰਮੀ ਮੈਂ ਆਪੇ ਬਾਅਦ ਮੇਂ ਤੋੜ ਦਾਂਗਾ, ਤੁਸੀਂ ਵੀ ਜਿਹੜੀਆਂ ਨੀਚੇ ਨੀਚੇ ਵੀ ਤੋੜ ਲਓ। ਉੱਪਰ ਨਾ ਕੰਧ 'ਤੇ ਤੋਰੀਆਂ ਜਿਹੜੀਆਂ ਉਹ ਉੱਪਰ ਵਿੱਚ ਲੱਗੀਆਂ ਪਈਆਂ ਜੀ, ਬੇਲਾਂ ਦੇ ਵਿੱਚ ਲੁਕੀਆਂ ਪਈਆਂ ਤੇ ਪੱਤਿਆਂ ਦੇ ਵਿੱਚ। ਤੇ ਲਓ ਜੀ, ਇੰਨੀਆਂ ਕੁ ਉਤਰ ਗਈਆਂ ਤੋਰੀਆਂ, ਠੀਕ ਹੈ ਜੀ। ਤੇ ਗਰਮੀ ਵੀ ਬਹੁਤ ਜ਼ਿਆਦਾ ਜੀ, ਇੰਨਾ ਟਾਈਮ ਹੋ ਗਿਆ, ਧੁੱਪ ਬਹੁਤ ਹੋਈ ਪਈ ਸੀ ਜੀ। ਮੈਂ ਹਰਦੀਪ ਨੂੰ ਕਹਿ ਰਹੀ, ਦੇਖ ਲਓ 5-6 ਵੱਜ ਗਏ, ਮੈਂ ਕਿਹਾ ਤੇ ਕਿਤਨੀ ਧੁੱਪ ਹੋਈ ਪਈ ਹੈ, ਮੈਂ ਕਿਹਾ ਬਹੁਤ ਜ਼ਿਆਦਾ। ਲਓ ਜੀ, ਇੰਨੀਆਂ ਸਾਰੀਆਂ ਤੋਰੀਆਂ ਉਤਰ ਗਈਆਂ। ਤੇ ਲਓ ਜੀ, ਆਪਾਂ ਕੱਟ ਲਈਆਂ ਸੀ ਆ ਕੇ, ਧੋ ਸਮਾਰ ਕੇ ਤੜਕਾ ਆਪਾਂ ਕਰ ਲਿਆ ਸੀ ਤਿਆਰ। ਉਸ ਤੋਂ ਬਾਅਦ ਆਪਾਂ ਤੜਕਣ ਲੱਗੇ ਜੀ ਸਬਜ਼ੀ। ਤੇ ਸਬਜ਼ੀ ਬਣਾਵਾਂਗੇ ਜੀ ਆਪਾਂ ਦੁੱਧ ਪਾ ਕੇ, ਠੀਕ ਹੈ ਜੀ। ਤੇ ਮੈਨੂੰ ਤਾਂ ਨਾ ਬਹੁਤ ਵਧੀਆ ਲੱਗਦੀ ਹੈ ਘੀਆ ਦੀ ਸਬਜ਼ੀ ਤੇ ਤੋਰੀਆਂ ਦੀ ਸਬਜ਼ੀ 'ਚ ਦੁੱਧ ਪਾ ਕੇ। ਤੇ ਲਓ ਜੀ, ਆਪਾਂ ਤੜਕ ਦਈਏ ਸਬਜ਼ੀ, ਠੀਕ ਹੈ ਜੀ।
ਤੇ ਪਾਤਾ ਆਪਾਂ ਤੇਲ। ਤੇਲ ਆਪਣਾ ਗਰਮ ਹੋ ਗਿਆ ਜੀ, ਅੱਗ ਆਪਾਂ ਪੂਰੀ ਰੇਲਾ ਦਿਆ ਹੋਇਆ ਜੀ। ਤੇ ਪਾ ਦਾਂਗੇ ਜੀ ਆਪਾਂ ਤੇਲ, ਥੋੜ੍ਹਾ ਜਿਹਾ ਗਰਮ ਹੋ ਜਾਣ ਦੇ ਜੀ ਹੋਰ, ਫਿਰ ਆਪਾਂ ਪਾ ਦਾਂਗੇ ਜੀਰਾ। ਤੇ ਅੱਗ ਆਪਾਂ ਇਹ ਨਾ ਆਪਾਂ ਪਾਥੀਆਂ ਆਪਣੇ ਪਈਆਂ ਜੀ। ਤੇ ਪਹਿਲਾਂ ਆਪਾਂ ਨਾ ਵੀ ਆਪਾਂ ਗੁਆਂਢੀਆਂ ਦਾ ਗੋਬਰ, ਮੈਸਾਂ ਦਾ ਗੋਬਰ ਚੱਕ ਕੇ ਤੇ ਪਾਥੀਆਂ ਸੀ, ਪਾਥੀਆਂ ਤੇ ਵੀ ਸਿਆਲ 'ਚ ਚਲੋ ਕੰਮ ਆ ਜਾਂਦੀਆਂ ਜੀ। ਠੀਕ ਹੈ ਜੀ। ਤੇ ਪਾ ਤੇ ਆਪਾਂ ਪਿਆਜ਼ ਤੇ ਜੀਰਾ ਆਪਾਂ ਪਾਤਾ ਸੀ ਜੀ। ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ ਪਿਆਜ਼ ਨੂੰ। ਤੇ ਲਓ ਜੀ, ਪਿਆਜ਼ ਆਪਣੇ ਭੁੰਨੇ ਗਏ ਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਟਮਾਟਰ, ਨਾਲੇ ਪਾ ਦਾਂਗੇ ਆਪਾਂ ਮਿਰਚਾਂ, ਦੋਨੇ ਚੀਜ਼ਾਂ ਇਕੱਠੀਆਂ ਪਾ ਦਾਂਗੇ ਜੀ। ਤੇ ਠੀਕ ਹੈ ਜੀ। ਤੇ ਆਪਣੇ ਨਾ ਜਿੱਦਣ ਮੱਠੀਆਂ ਬਣਾਈਆਂ ਸੀ ਜੀ, ਆਪਣੀ ਬਾਂਹ 'ਤੇ ਲੱਗ ਗਈ ਸੀ ਜੀ ਗਰਮ ਤੇਲ ਤੇ ਛਿੱਟੇ ਲੱਗ ਗਏ ਸੀ ਜੀ। ਤੇ ਮੈਨੂੰ ਬਹੁਤ ਜ਼ਿਆਦਾ ਡਰ ਜਿਹਾ ਵੀ ਲੱਗ ਰਿਹਾ ਸੀ। ਮੈਂ ਕਿਹਾ ਵੀ ਉੱਦਣ ਨਾ ਬਸ ਹਰਦੀਪ ਨੇ ਕਹਿੰਦਾ, ਲੈ ਮੰਮੀ ਮੈਂ ਮੱਠੀਆਂ ਪਾ ਕੇ ਦੇਖਾਂ, ਤੇ ਬਸ ਤੇ ਵਿੱਚ ਕੜਾਹੀ ਦੇ ਪਾਉਣ ਲੱਗਿਆ ਤੇ ਮੇਰੇ ਤੇਲ ਦੇ ਛਿੱਟੇ ਪੈ ਗਏ। ਤੇ ਮੈਂ ਕਿਹਾ ਅੱਜ ਹਰਦੀਪ ਨੂੰ ਆਖਿਆ ਵੀ ਤੂੰ ਦੂਰ ਹੀ ਰਹੀਂ ਚੁੱਲ੍ਹੇ ਤੋਂ। ਲਓ ਜੀ, ਆਪਾਂ ਨਮਕ ਪਾਤਾ ਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਮਸਾਲੇ। ਤੇ ਪਾ ਦਾਂਗੇ ਆਪਾਂ ਦੇਗੀ ਮਿਰਚ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ ਇੱਕ। ਇਹ ਪਾਤਾ ਜੀ ਆਪਾਂ ਧਨੀਆ ਪਾਊਡਰ, ਠੀਕ ਹੈ ਜੀ। ਲਓ ਜੀ, ਮਸਾਲਿਆਂ ਨੂੰ ਹੋਣ ਤੇ ਚੰਗੀ ਤਰ੍ਹਾਂ। ਤੇ ਲਓ ਜੀ, ਮਸਾਲੇ ਆਪਣੇ ਹੋ ਗਏ, ਤੇਲ ਛੱਡ ਗਿਆ ਮਸਾਲਾ ਤੇ ਪਾ ਦਾਂਗੇ ਆਪਾਂ ਬਸ ਕੀ ਤੋਰੀਆਂ ਜੀ। ਠੀਕ ਹੈ ਜੀ। ਜਿਹੜੀਆਂ ਉੱਪਰ ਲੱਗੀਆਂ ਹੋਈਆਂ ਸੀ ਤੋਰੀਆਂ, ਉਹ ਹਰਦੀਪ ਨੇ ਤੋੜ ਲਈਆਂ, ਜਿਹੜੀਆਂ ਨੀਚੇ ਨੀਚੇ ਸੀ ਉਹ ਮੈਂ ਆਪ ਤੋੜ ਲਈਆਂ। ਹਰਦੀਪ ਕਹਿੰਦਾ, "ਮੰਮੀ, ਮੈਂ ਵੀਡੀਓ 'ਚ ਆਉਣਾ ਨਹੀਂ," ਤੇ ਬਸ ਫਿਰ ਹਰਦੀਪ ਨੇ ਤੋੜ ਲਈਆਂ ਜੀ ਤੋਰੀਆਂ। ਠੀਕ ਹੈ ਜੀ। ਲਓ ਜੀ, ਆਪਾਂ ਪਾ ਤੀਆਂ ਤੋਰੀਆਂ ਤੇ ਹੁਣ ਢੱਕ ਦਾਂਗੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਫਿਰ ਆਪਾਂ ਮਿਕਸ ਕਰ ਦਾਂਗੇ। ਠੀਕ ਹੈ ਜੀ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤੇ ਮਿਕਸ ਕਰਕੇ ਆਪਾਂ ਰਲਾ ਕੇ ਸਬਜ਼ੀ ਨੂੰ, ਵਿੱਚ ਸਾਰੇ ਮਸਾਲੇ ਰਲ ਜਾਣਗੇ ਜੀ। ਤੇ ਲਓ ਜੀ, 10-5 ਮਿੰਟਾਂ 'ਚ ਸਬਜ਼ੀ ਹੋ ਜਾਏਗੀ ਤਿਆਰ ਜੀ ਤੇ ਇਹਨੂੰ ਢੱਕ ਦਾਂਗੇ ਜੀ। ਲਓ ਜੀ, ਸਬਜ਼ੀ ਹੋ ਗਈ ਆਪਣੀ ਤਿਆਰ। ਹੁਣ ਪਾ ਦਈਏ ਜੀ ਆਪਾਂ ਗਰਮ ਮਸਾਲਾ ਤੇ ਮੇਥੀ, ਸੁੱਕੀ ਹੋਈ ਮੇਥੀ, ਠੀਕ ਹੈ ਜੀ। ਹੁਣ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਦੁੱਧ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ। ਤੇ ਆਪਾਂ ਪਾ ਦਾਂਗੇ ਦੁੱਧ ਇੱਕ ਗਲਾਸ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ ਜੀ ਦੁੱਧ ਵਾਲੀ ਸਬਜ਼ੀ ਤਾਂ, ਇੰਨੀ ਟੇਸਟੀ ਬਣਦੀ ਹੈ ਜੀ। ਅਸੀਂ ਨਾ ਜਦੋਂ ਵੀ ਬਣਾਈਏ ਘੀਆ ਦੀ ਸਬਜ਼ੀ ਜਾਂ ਤੋਰੀਆਂ ਦੀ, ਅਸੀਂ ਦੁੱਧ ਪਾ ਕੇ ਬਣਾਵਾਂ ਜੀ। ਤੇ ਲਓ ਜੀ, ਸਬਜ਼ੀ ਹੋ ਗਈ ਆਪਣੀ ਤਿਆਰ। ਤੇ ਇੱਥੇ ਹੀ ਕਰਾਂਗੇ ਜੀ ਆਪਾਂ, ਥੋੜ੍ਹਾ ਜਿਹਾ ਸੇਕ ਲਵਾਵਾਂਗੇ ਜੀ। ਇੱਥੇ ਹੀ ਕਰਾਂਗੇ ਜੀ ਵੀਡੀਓ ਦਾ ਆਪਾਂ ਐਂਡ। ਜੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ। ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਮੇਰੇ ਭੈਣ ਭਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ।